ਇਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਡੈਡ ਕੀਤਾ, ਉਹ ਮੈਂ ਮਿਰਰ ਤੇ ਖੜ ਕੇ ਮੈਂ ਆਪ ਇੱਕ ਆਈਜ਼ ਬੰਦ ਕਰਕੇ ਤੇ ਆਪ ਟੈਟੂ ਡਰਾ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਬ੍ਰਦਰ ਸਿਨੈਰੀਓ ਹੀ ਪਲਟ ਜਾਣਾ ਮੈਨੂੰ ਲੱਗਦਾ ਹੈ ਕਿ।
ਆਪਣਾ ਗੋਪੀ ਲੋਂਗੀਆ ਭਾਈ ਦੇ ਨਾਲ ਤੁਹਾਡੀ ਵੀਡੀਓ ਦੇਖੀ ਗਈ, ਉਹਨਾਂ ਬਾਰੇ ਦੱਸੋ।
ਨਹੀਂ, ਬੰਦਾ ਘੈਂਟ ਆ ਬਾਬੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ YouTube family ਆਪਣੇ ਚੈਨਲ Sacher Anmol ਦੇ ਉੱਤੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਹੈ। ਅੱਜ ਇੱਕ ਐਸੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਜਿਹਦੇ ਟੈਟੂ ਹੈ ਜੋ ਲੋਕਾਂ ਨੇ ਬਾਹਾਂ ਦੇ ਉੱਤੇ ਛਪਾਏ ਹੋਏ ਨੇ, ਛਾਤੀਆਂ ਦੇ ਉੱਤੇ ਬਣਾਏ ਹੋਏ ਨੇ, ਜਿਹਦੇ ਉੱਤੇ ਮੂਵੀਆਂ ਬਣ ਚੁੱਕੀਆਂ ਨੇ, ਜਿਹਦੀ ਡਾਕੂਮੈਂਟਰੀ ਆ ਚੁੱਕੀ ਹੈ ਤੇ ਜੋ ਟੈਟੂ ਜਗਤ ਦੇ ਵਿੱਚ ਬਹੁਤ ਹੀ ਵੱਡਾ ਨਾਮ ਬਣ ਚੁੱਕਿਆ ਹੈ। ਸੋ ਦੋਸਤੋ, ਆਪਾਂ ਸਵਾਗਤ ਕਰਦੇ ਹਾਂ ਵਰੁਣ ਸ਼ਰਮਾ, ਜੋ ਕਿ Sai gi Tattoo ਨਾਮ ਤੇ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਭਾਈ, ਤੁਹਾਡਾ ਸਵਾਗਤ ਕਰਦੇ ਹਾਂ ਜੀ। ਭਾਜੀ, ਆਪਣੀ ਜ਼ਿੰਦਗੀ ਬਾਰੇ ਦੱਸੋ ਜੀ। ਇਹ ਟੈਟੂ ਕਾਫੀ ਲੋਕ ਬਣਵਾਉਂਦੇ ਆ, ਪਰ ਤੁਸੀਂ ਬਹੁਤ ਹੀ ਯੂਨੀਕ ਤਰੀਕੇ ਦੇ ਨਾਲ ਟੈਟੂ ਬਣਵਾਏ ਹੋਏ ਆ ਆਪਣੇ ਫੇਸ ਦੇ ਉੱਤੇ। ਇੱਕ ਸਮਾਂ ਸੀ ਕਿ ਲੋਕ ਬਾਹਾਂ ਤੇ ਟੈਟੂ ਬਣਵਾਉਣ ਤੋਂ ਵੀ ਡਰਦੇ ਸੀ, ਪਰ ਤੁਸੀਂ ਉਹ ਟਾਈਮ ਲੈ ਕੇ ਆਏ ਹੋ ਜਿਹਦੇ ਵਿੱਚ ਤੁਸੀਂ ਆਪਣੇ ਫੇਸ ਦੇ ਉੱਤੇ ਟੈਟੂ ਕਰਵਾਏ। ਸਾਨੂੰ ਦੱਸੋ, ਆਪਣੀ ਪਿਛੋਕੜ ਜ਼ਿੰਦਗੀ ਬਾਰੇ ਦੱਸੋ।
ਬਈ ਜਿਹੜੇ ਪਿਛਲੀ ਜ਼ਿੰਦਗੀ ਦੇ ਬਾਰੇ ਗੱਲ ਕਰੀਏ ਤੇ ਬਹੁਤਾ ਚੰਗਾ ਨਹੀਂ ਬੀਤਿਆ, ਜਿਹਨੂੰ ਕਹਿੰਦੇ ਆ ਹਨਾ ਵੀ ਮੈਂ ਆਪਣੇ ਜਿਹੜੇ ਬਚਪਨ ਨੂੰ ਯਾਦ ਕਰਾਂ ਤੇ ਮਾਹੌਲ ਕੁਝ ਘਰ ਦਾ ਜਾਂ ਕਹਿ ਲਈਏ ਨਾ ਗਰੀਬੀ ਦੇ ਪਰਤ ਤੋਂ ਉੱਠੇ ਹੈਗੇ ਆ ਤੇ ਕੁਝ ਚੰਗਾ ਨਹੀਂ ਸੀਗਾ, ਜਿਹਦੇ ਵਿੱਚ ਇੱਕ ਬਹੁਤ ਹੀ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਵੀ ਤਰਸੇ ਆ। ਤੇ ਅੱਜ ਦੀ ਘੜੀ ਦੇ ਵਿੱਚ ਜੇ ਆਹ ਟਾਈਮ ਜਦੋਂ ਦੇਖਦੇ ਆ ਤੇ ਬਹੁਤ ਆਨੰਦ ਮਾਣਦੇ ਆ, ਫੀਲ ਕਰਦੇ ਆ, ਕਿਉਂਕਿ ਉਹ ਸਮਾਂ ਮੈਂ ਚਾਹੁੰਦਾ ਨਹੀਂ ਕਿ ਕਦੀ ਮੇਰੇ ਵੀਰਾਂ ਤੇ ਵੀ ਕਦੀ ਹਨਾ ਕਿਸੇ ਪਰਿਵਾਰ ਤੇ ਵੀ ਇਦਾਂ ਦਾ ਸਮਾਂ ਆਵੇ।
ਬਿਲਕੁਲ ਭਾਜੀ। ਬਾਕੀ ਸਟਾਰਟਿੰਗ ਕਿਵੇਂ ਹੋਈ ਤੁਹਾਡੀ? ਟੈਟੂ ਜਗਤ ਦੇ ਵਿੱਚ ਆਣਾ ਕਿਸ ਤਰੀਕੇ ਹੋਇਆ?
ਟੈਟੂਆਂ ਦੀ ਗੱਲ ਕਰੀਏ ਤੇ ਜੇਕਰ ਵੀਰੇ ਮੈਂ 7 ਸਾਲ ਦਾ ਸੀਗਾ, ਉਸ ਤੋਂ ਮੈਂ ਆਰਟ ਕਰਿਆ ਕਰਦਾ ਸੀਗਾ, ਜਦੋਂ ਇੰਨੀ ਸਮਝ ਨਹੀਂ ਸੀ ਹੁੰਦੀ ਜਾਂ ਘਰ ਦੇ ਪਰਿਵਾਰ ਵੀ ਟੈਟੂ ਜਦੋਂ ਦੇਖਦੇ ਸੀਗੇ ਸਾਡਾ, ਮਤਲਬ ਆਰਟ ਦੇਖਦੇ ਸੀਗੇ ਤੇ ਉਹਨਾਂ ਨੂੰ ਇੱਕ ਮਤਲਬ ਪੜ੍ਹਾਈ ਨੂੰ ਕਹਿੰਦੇ ਨੇ ਕਿ ਪਹਿਲੇ ਨੰਬਰ ਰੱਖਦੇ, ਔਰ ਉਸ ਵਕਤ ਬਸ ਪੜ੍ਹਾਈ 'ਚ ਵੀ ਨਲਾਇਕ ਰਿਹਾ ਵਾ ਤੇ ਪਿਛਲੇ ਡੈਸਕ ਤੇ ਬੈਠਣ ਵਾਲਾ ਬੰਦਾ ਮੈਂ, ਤੇ ਆਰਟ ਦੇ ਵਿੱਚ ਮੈਨੂੰ ਬਹੁਤ ਰੁਚੀ ਰਹਿੰਦੀ ਹੁੰਦੀ ਸੀਗੀ। ਤੇ ਉਹ 7 ਸਾਲ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਹੈਗਾ ਵਾ ਆਰਟ ਦੇ ਵਿੱਚ ਮੇਰਾ ਬੀਤਿਆ ਵਾ, ਤੇ ਉਸੇ ਕਾਰਨ ਮੈਂ ਇਸ ਫੀਲਡ 'ਚ ਆਇਆ।
ਬਾਕੀ ਭਾਜੀ, ਤੁਹਾਡੇ ਹੱਥ ਦੇ ਵਿੱਚ ਟੈਟੂ ਮੇਕਰ ਪੈਨ ਫੜਾਉਣ ਵਾਲਾ ਕੌਣ ਸੀ?
ਕਹੀਏ ਤੇ ਵੀਰੇ, ਜਦੋਂ ਤੁਸੀਂ ਆਪਣੀ ਸ਼ਕਤੀਆਂ ਭੁੱਲੇ ਹੁੰਦੇ ਹੋ ਨਾ ਤੇ ਕਾਫੀ ਰੱਬ ਦੇ ਜੀ ਆਉਂਦੇ ਆ ਤੁਹਾਡੇ ਕੋਲ, ਜਿਹੜੇ ਤੁਹਾਨੂੰ ਯਾਦ ਕਰਾਉਂਦੇ ਆ ਕਿ ਤੂੰ ਆਹ ਕੰਮ ਕਰ ਸਕਦਾ ਵਾ। ਕੁਝ ਐਸਾ ਹੀ ਕੁਝ ਜੀ ਆਇਆ ਸੀ ਪਰਮਾਤਮਾ ਦਾ, ਜਿਹਨੇ ਮੈਨੂੰ ਇਸ ਚੀਜ਼ ਬਾਰੇ ਦੱਸਿਆ।
ਤੇ ਬਾਕੀ ਭਾਜੀ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਵਾਂ, ਜਦੋਂ ਤੁਸੀਂ ਆਪਣਾ ਪ੍ਰੋਪਰ ਟੈਟੂਆਂ ਨਾਲ ਭਰੇ ਹੋਏ ਹੋ, ਜਦੋਂ ਤੁਹਾਡੀ ਬਾਡੀ ਦੇ ਉੱਤੇ ਮੇਰੇ ਹਿਸਾਬ ਨਾਲ 99% ਤੁਸੀਂ ਟੈਟੂ ਬਣਵਾਏ ਹੋਏ ਆ, ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਜਦੋਂ ਤੁਹਾਨੂੰ ਲੋਕ ਦੇਖਦੇ ਆ, ਉਹਨਾਂ ਦੀ ਤੁਹਾਡੇ ਪ੍ਰਤੀ ਕਿਹੋ ਜਿਹੀ ਪ੍ਰਤੀਕਿਰਿਆ ਹੁੰਦੀ ਹੈ?
ਦੇਖੋ, ਕੁਝ ਚੰਗਾ ਵੀ ਬੋਲਦੇ ਆ ਤੇ ਮਾੜਾ ਵੀ ਬੋਲਦੇ ਆ ਹਨਾ, ਤੇ ਲੇਕਿਨ ਮੈਂ ਇਸ ਚੀਜ਼ ਦਾ ਭਾਅ ਨਹੀਂ ਕੋਈ ਸਮਝਦਾ ਹੈਗਾ। ਚੰਗਾ ਬੋਲਦੇ ਆ ਤਾਂ ਉਸ ਚੀਜ਼ ਨੂੰ ਆਪਣੇ ਸੀਨੇ ਨਾਲ ਲਗਾਉਂਦਾ ਉਸ ਗੱਲ ਨੂੰ, ਹੋਰ ਜਿਹੜੇ ਮਾੜਾ ਬੋਲਦੇ ਆ ਉਸ ਨੂੰ ਮੈਂ ਸਾਈਡ ਤੇ ਰੱਖਦਾ ਕਿ ਮੈਂ ਜਿਹੜੇ ਨੈਗੇਟਿਵ ਥਾਟਸ ਜਿਹੜੇ ਹੈਗੇ ਆ ਮੈਂ ਆਪਣੇ ਅੰਦਰ ਨਹੀਂ ਰੱਖਦਾ ਪੂਰਾ।
ਪਰਿਵਾਰ ਅੱਜ ਪ੍ਰਾਊਡ ਮਹਿਸੂਸ ਕਰਦਾ ਵਾ?
ਤੇ ਪੂਰੀ ਫੈਮਿਲੀ ਜੇ ਕਹੀਏ ਤੇ ਚਾਚੇ ਮਾਮੇ ਵਾਲੇ ਸਾਈਡ ਦੀ ਗੱਲ ਕਰਦੇ ਹੋ ਕਿ ਮਾਤਾ ਪਿਤਾ ਦੀ ਗੱਲ ਕਰਦੇ?
ਮਾਤਾ ਪਿਤਾ ਦੀ ਤਰਫ ਤੋਂ।
ਦੇਖੋ, ਮਾਤਾ ਪਿਤਾ ਇਸ ਦੁਨੀਆ 'ਚ ਮੇਰੇ ਇਸ ਵਕਤ ਨਹੀਂ ਹੈਗੇ, ਨਹੀਂ ਰਹੇ। ਤੇ ਜਿਸ ਦੇ ਵਿੱਚ ਹੁਣ ਬਹੁਤ ਪ੍ਰਾਊਡ ਫੀਲ ਕਰਦੇ ਸੀਗੇ, ਜਿੰਨਾਂ ਵਿੱਚ ਪਹਿਲੇ ਤਾਂ ਉਹਨਾਂ ਨੂੰ ਵੀ ਆਪੱਤੀ ਰਹੀ ਹੈ ਇਸ ਚੀਜ਼ ਵਿੱਚ, ਬਟ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਵਾ, ਸਾਥ ਰਿਹਾ ਵਾ ਮੇਰੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ।
ਜੇ ਅੱਜ ਮਾਤਾ ਪਿਤਾ ਹੁੰਦਾ ਤੇ ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਕਰਦੇ?
ਬਿਲਕੁਲ। ਔਰ ਲਾਸਟ ਹੁਣ ਮੇਰੇ ਜਿਹੜੇ ਪਿਤਾ ਜੀ ਆ, ਉਹ 2016 ਦੇ ਵਿੱਚ ਗੁਜ਼ਰ ਗਏ ਸੀਗੇ। 13 ਸਾਲ ਤੱਕ ਉਹ ਬੈੱਡ ਤੇ ਰਹੇ ਆ। ਮੈਂ ਉਹ ਹਾਲਾਤ ਦੇਖੇ ਨੇ। 2003 ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਮੇਰੇ ਰਿਸ਼ਤੇਦਾਰੀਆਂ ਨੇ ਖੁਦ ਉਹਨਾਂ ਦੀ ਲੱਤਾਂ ਬਾਹਾਂ ਤੁੜਵਾਈਆਂ ਇੱਕ ਜਾਇਦਾਦ ਦੇ ਪਿੱਛੇ ਲੱਗ ਕੇ। ਤੇ ਉਹ ਵਕਤ ਮੈਂ ਦੇਖਿਆ ਹੈ ਤੇ ਮੇਰਾ ਪਿਤਾ ਬੈੱਡ ਤੇ ਹੁੰਦੇ ਸੀਗੇ, ਮੈਨੂੰ ਯਾਦ ਹੈ, ਮੇਰਾ ਬਾਪੂ ਕਿਹਾ ਕਰਦਾ ਸੀਗਾ ਕਿ ਪੁੱਤ, ਨਾਮ ਐਸਾ ਬਣਾਵੀਂ ਕਿ ਤੇਰੇ ਪਾਟੇ ਕੱਪੜੇ ਵੀ ਪਾਏ ਹੋਣ ਨਾ ਤੇ ਲੋਕੀ ਤੇਰੇ ਨਾਲ ਫੋਟੋਆਂ ਖਿਚਾਉਣ, ਐਸਾ ਕੰਮ ਕਰੀਂ।
ਬਾਪੂ ਜੀ ਦੀ ਅੱਜ ਗੱਲ ਉਹ ਪੂਰੀ ਹੋ ਗਈ ਹੈ। ਅੱਜ ਸੀਰੀਅਸਲੀ ਜਦੋਂ ਅਸੀਂ ਤੁਹਾਨੂੰ YouTube ਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਕਿਤੇ ਵੀ ਦੇਖਦੇ ਹਾਂ ਤਾਂ ਲੋਕੀ ਤਰਸਦੇ ਆ ਤੁਹਾਡੇ ਨਾਲ ਬੈਠਣ ਨੂੰ, ਤੁਹਾਡੇ ਨਾਲ ਫੋਟੋ ਕਰਾਉਣ ਨੂੰ।
ਉਹ ਨਾ ਬਾਈ, ਤਰਸਣ ਦੀ ਤਾਂ ਗੱਲ ਨਹੀਂ ਹੈਗੀ। ਮੈਂ ਤਾਂ ਆਪ ਚਾਹੁੰਦਾ ਕਿ ਨਾ ਮੇਰੇ ਵੀਰ ਭਾਈ ਆਣ, ਉਹਨਾਂ ਨਾਲ ਪਿਆਰ ਨਾਲ ਬੈਠੇ ਗੱਲਾਂ ਬਾਤਾਂ ਦੋ ਕਰੀਏ, ਹਨਾ। ਤੇ ਐਸੀ ਕੋਈ ਗੱਲ ਨਹੀਂ ਹੈਗੀ। ਬਸ ਹਾਂ ਇਹ ਹੈ ਕਿ ਪਿਆਰ ਬਹੁਤ ਕਰਦੇ ਨੇ, ਉਹਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ।
ਬਾਕੀ ਇਸ ਪਿਆਰ ਦੇ ਪਿੱਛੇ ਵੀ ਭਾਜੀ ਜੋ ਤੁਹਾਡੀ ਮਿਹਨਤ ਹੈ, ਜੋ ਤੁਹਾਡੀ ਮਿਹਨਤ ਔਰ ਸਫਲਤਾ ਤੁਸੀਂ ਜੋ ਲੈ ਕੇ ਆਏ ਹੋ, ਇਹੋ ਜਿਹੇ ਮੁਕਾਮ ਦੇ ਉੱਤੇ ਆ ਕੇ ਕੁਝ ਕੁ ਲੋਕ ਡੋਲ ਜਾਂਦੇ ਆ ਔਰ ਉਹ ਨਸ਼ਿਆਂ ਦਾ ਸਹਾਰਾ ਲੈ ਲੈਂਦੇ ਆ।
ਬਈ ਮੈਂ ਇਹਦੇ ਉੱਪਰ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਮਿਹਨਤ ਵੀ ਕਰਦੇ ਰਹੋ, ਠੀਕ ਹੈ। ਸ਼ਾਇਦ ਹੋ ਸਕਦਾ ਕਿ ਮਿਹਨਤ ਕਰਦੇ ਦੌਰਾਨ ਤੁਹਾਨੂੰ ਸਫਲਤਾ ਨਾ ਪ੍ਰਾਪਤ ਹੋਵੇ ਔਰ ਸ਼ਾਇਦ ਦੂਰ ਦੂਰ ਤੱਕ ਤੁਹਾਨੂੰ ਵਿਜ਼ਨ ਹੀ ਨਾ ਦਿਖੇ ਕਿ ਮੈਂ ਸਫਲ ਹੋਊਂਗਾ ਵੀ। ਉਸ ਚੀਜ਼ ਨੂੰ ਨਾ ਛੱਡਣਾ, ਮਿਹਨਤ ਕਰਨੀ ਨਹੀਂ ਛੱਡਣੀ। ਗਲਤ ਰਾਹ ਦੇ ਵਿੱਚ ਜਿਸ ਦਿਨ ਤੁਸੀਂ ਪੈ ਗਏ, ਜਿੰਨੀ ਕੀਤੀ ਕਰਾਈ ਮਿਹਨਤ 2 ਸਾਲ ਦੀ, 3 ਸਾਲ ਦੀ, ਸਾਰੀ ਭਾਂਡੇ 'ਚ ਜਾ ਕੇ ਵੜ ਜਾਣੀ ਹੈ। ਤੁਸੀਂ ਲਗਾਤਾਰ ਲੱਗੇ ਰਹੋ ਬਿਨਾਂ ਫਲ ਦੀ ਇੱਛਾ ਰੱਖੇ, ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ, ਇਹ ਪੱਕੀ ਗੱਲ ਹੈ। ਲੇਕਿਨ ਹਾਂ, ਉਸ ਚੀਜ਼ 'ਚ ਇੰਨੇ ਰੁੱਝੇ ਰਹੋ ਆਪਣੇ ਕੰਮ ਦੇ ਵਿੱਚ, ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ, ਜਿਸ ਗੋਲ ਨੂੰ ਤੁਸੀਂ ਦੇਖਿਆ ਵਾ, ਉਸ ਦੇ ਵਿੱਚ ਰੁੱਝੇ ਰਹੋ। ਜਿਹਨੂੰ ਕਹਿੰਦੇ ਨਾ ਏਦਾਂ, ਬਸ ਕਿ ਮੇਰਾ ਗੋਲ ਇਹ ਆ, ਫੋਕਸ ਉਸ ਚੀਜ਼ ਦੇ ਵਿੱਚ ਦੌੜ ਲਓ। ਨਾ ਇੱਧਰ ਦੇਖੋ ਨਾ ਉੱਧਰ ਦੇਖੋ, ਸਫਲਤਾ ਪ੍ਰਾਪਤ ਜ਼ਰੂਰ ਹੋਗੀ ਆ।
ਬਿਲਕੁਲ ਭਾਜੀ। ਭਾਜੀ, ਇੱਕ ਹੋਰ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ, ਜਿਵੇਂ ਕਿ ਨਾਰਮਲੀ ਆਪਣੇ ਥੋੜਾ ਸਮਾਜ ਜਿੱਦਾਂ ਟੈਟੂ ਬਣੇ ਹੁੰਦੇ ਆ ਤਾਂ ਉਹਨੂੰ ਹੋਰ ਹੀ ਜਿਹੀ ਨਿਗਾਹ ਨਾਲ ਦੇਖਦਾ ਵਾ। ਜਦੋਂ ਨਿਕਲਦੇ ਆ ਤੇ ਕਹਿੰਦੇ ਸ਼ਾਇਦ ਇਹ ਨਸ਼ੇ ਪੱਤਿਆਂ ਵੱਲ ਨਾ ਹੋਵੇ। ਤੁਹਾਡੀ ਜ਼ਿੰਦਗੀ 'ਚ ਕੋਈ ਨਸ਼ਾ ਭਾਜੀ?
ਭਾਜੀ ਕਰਦਾ ਨਾ ਨਸ਼ਾ, ਬਹੁਤ ਵੱਡਾ ਨਸ਼ਾ ਕਰਦਾ ਵਾ। ਮੈਨੂੰ ਲੱਗਦਾ ਕਿ ਸ਼ਾਇਦ ਉਹ ਨਸ਼ਾ ਕਿਸੇ ਨੇ ਕੀਤਾ ਵੀ ਨਹੀਂ ਹੋਊਗਾ, ਮੈਂ ਉਹੋ ਜਿਹਾ ਨਸ਼ਾ ਕਰਦਾ। ਮੇਰਾ ਨਸ਼ਾ ਸਿਰਫ ਇਹੀ ਹੈ, ਕਾਮਯਾਬੀ ਦਾ ਨਸ਼ਾ ਕਰਦਾ ਮੈਂ। ਮੈਂ ਟੈਟੂਆਂ ਦਾ ਨਸ਼ਾ ਕਰਦਾ ਵਾਂ, ਉਸ ਤੋਂ ਇਲਾਵਾ ਮੈਂ ਕੋਈ ਨਸ਼ਾ ਨਹੀਂ ਕਰਦਾ।
ਇਹ ਬੈਸਟ ਨਸ਼ਾ ਹੈ ਭਾਜੀ ਜ਼ਿੰਦਗੀ ਦਾ।
ਹਾਂ, ਜ਼ਿੰਦਗੀ ਦਾ ਨਸ਼ਾ ਕਰੋ, ਐਸਾ ਨਸ਼ਾ ਕਰੋ ਕਿ ਦੁਨੀਆ ਦੇਖੇ ਔਰ ਪ੍ਰਾਊਡ ਫੀਲ ਕਰੇ ਉੱਤੇ। ਐਸਾ ਨਸ਼ਾ ਨਾ ਕਰੋ ਕਿ ਤੁਸੀਂ ਸੜਕਾਂ ਤੇ ਕਿਤੇ ਸਾਈਡ ਤੇ ਡਿੱਗੇ ਹੋਵੋ, ਐਸਾ ਨਸ਼ਾ ਨਾ ਕਰੋ।
ਬਾਕੀ ਭਾਜੀ, ਜਿਵੇਂ ਤੁਹਾਨੂੰ ਨਵੇਂ-ਨਵੇਂ ਲੋਕ ਮਿਲਦੇ ਆ, ਜੇ ਕੋਈ ਟੈਟੂ ਕਰਵਾਉਂਦਾ ਵਾ, ਕੋਈ ਕਿਸੇ ਤਰੀਕੇ ਮਿਲਦੇ ਆ, ਤੇ ਉਹਨਾਂ ਦੇ ਜਦੋਂ ਟੈਟੂ ਤੁਸੀਂ ਕਰਾਉਂਦੇ ਹੋ ਤੇ ਉਹਨਾਂ ਦੇ ਅੱਗੋਂ ਜੋ ਹੁੰਦੇ ਆ ਰਿਐਕਸ਼ਨ ਕਿੱਦਾਂ ਦੇ ਹੁੰਦੇ ਟੈਟੂ ਤੋਂ ਬਾਅਦ?
ਟੈਟੂ ਕਰਾਉਣ ਤੋਂ ਬਾਅਦ ਜਿਵੇਂ ਐਜ਼ ਅ ਕਸਟਮਰ ਦੀ ਗੱਲ ਕਰਦੇ ਸੀ?
ਜੀ, ਕਸਟਮਰ ਕੀ ਫੀਲ ਕਰਦਾ ਵਾ ਜਿੱਦਾਂ ਟੈਟੂ ਕਰਵਾਉਣ ਤੋਂ ਬਾਅਦ? ਕਿਉਂਕਿ ਮੈਂ ਕਾਫੀ ਵਾਰ ਦੇਖਿਆ, ਤੁਹਾਡੀ ਵੀਡੀਓਜ਼ ਦੇਖਦਾ ਹੁੰਦਾ ਵਾਂ, ਕੋਈ ਬੰਦਾ ਨਵੇਂ ਸ਼ਹਿਰ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ, ਸਪੈਸ਼ਲੀ ਫॉਰ ਤੁਹਾਡੇ ਕੋਲ ਆਉਂਦਾ, ਬਹੁਤ ਟੈਟੂ ਆਰਟਿਸਟ ਹੈ।
ਭਾਜੀ, ਪਹਿਲੇ ਨੰਬਰ ਤੇ ਤਾਂ ਜਿਹੜੇ ਵੀਰ ਭਾਈ ਹੁਣ ਇੰਨੇ ਦੂਰੋਂ ਦੀ ਆ ਰਹੇ ਆ, ਉਹ ਸਭ ਤੋਂ ਪਹਿਲੇ ਮੇਰੇ ਪੇਜ ਨੂੰ ਦੇਖ ਕੇ ਜਾਂ ਮੈਨੂੰ ਦੇਖ ਕੇ ਆ ਰਹੇ ਆ। ਠੀਕ ਹੈ, ਉਹ ਆਂਦੇ ਹੀ ਇੰਨੇ ਖੁਸ਼ ਹੁੰਦੇ ਆ ਭਰਾ ਕਿ ਯਾਰ ਮੈਂ ਆਪ ਵੀ ਦੁਖੀ ਬੈਠਾ ਹਾਂ ਸਟੂਡੀਓ ਦੇ ਵਿੱਚ, ਮੈਨੂੰ ਆਪ ਨੂੰ ਬੜੀ ਖੁਸ਼ੀ ਹੁੰਦੀ ਯਾਰ ਮੇਰੇ ਭਰਾ ਆਏ ਆ, ਹਨਾ। ਤੇ ਜਦੋਂ ਟੈਟੂ ਕਰਾਉਂਦੇ ਆ ਫਿਰ ਤਾਂ ਬਾਈ ਉਹਨਾਂ ਦੇ ਤਾਂ ਚਲੋ ਹੋਰ ਹੀ ਗੱਲਾਂ ਹੁੰਦੀਆਂ ਵਾ, ਕਹਿੰਦੇ ਯਾਰ ਵੀ ਘੈਂਟ ਹੈ, ਹਨਾ, ਵੀ ਮਿਲ ਕੇ ਵੀ ਬੜਾ ਵਧੀਆ ਲੱਗਿਆ। ਐਂਡ ਬਹੁਤ ਹੀ ਮਤਲਬ ਕਿ ਹਸੀਨ ਪਲ ਹੁੰਦੇ ਆ ਬਾਈ ਯਾਰ ਉਹ, ਸਹੀ ਦੱਸਾਂ ਉਹਨਾਂ ਲਈ ਵੀ ਔਰ ਮੇਰੇ ਲਈ ਵੀ ਯਾਰ, ਦੂਰੋਂ ਜਦੋਂ ਆਉਂਦੇ, ਮੈਂ ਰਿਸਪੈਕਟ ਕਰਦਾ ਬਾਬੇ ਉਹਨਾਂ ਦੀ ਯਾਰ।
ਸੋ ਭਾਜੀ, ਤੁਹਾਨੂੰ ਕਾਫੀ ਮਿਊਜ਼ਿਕ ਇੰਡਸਟਰੀ ਵਿੱਚ ਤੁਸੀਂ ਜਦੋਂ ਜਾਂਦੇ ਹੋ, ਮਿਲਦੇ ਹੋ, ਕਾਫੀ ਜਿਹੜੇ ਨਾਮੀ ਚਿਹਰੇ ਨੇ ਜਿਨ੍ਹਾਂ ਨਾਲ ਤੁਸੀਂ ਮਿਲੇ ਹੋ, ਉਹਦੇ ਚੋਂ ਇੱਕ ਚਿਹਰਾ ਇਹ ਹੈ ਆਪਣਾ ਗੋਪੀ ਲੋਂਗੀਆ। ਭਾਈ ਦੇ ਨਾਲ ਤੁਹਾਡੀ ਵੀਡੀਓ ਦੇਖੀ ਗਈ, ਉਹਨਾਂ ਬਾਰੇ ਦੱਸੋ।
ਨਹੀਂ, ਬੰਦਾ ਘੈਂਟ ਆ ਬਾਬੇ, ਘੈਂਟ ਆ।
ਬਾਕੀ ਆਉਣ ਵਾਲੇ ਪ੍ਰੋਜੈਕਟ ਬਾਰੇ ਦੱਸੋ, ਕੋਈ ਮੂਵੀ ਵਗੈਰਾ ਆ ਰਹੀ ਆਪਣੀ ਜਾਂ ਕੋਈ Song ਹੋਰ ਆ ਰਿਹਾ ਵਾ?
Song ਬਾਈ ਬਹੁਤ ਜਲਦੀ ਆ ਰਹੇ ਨੇ, ਬਹੁਤ ਵੱਡੇ ਲੈਵਲ ਤੇ ਆ ਰਹੇ ਨੇ ਤੇ ਤਿਆਰੀ ਹੈ ਬਸ ਮੇਰੇ।
ਬਾਕੀ ਵਰੁਣ ਸ਼ਰਮਾ ਕਦੀ ਸੈਟੀਸਫਾਈਡ ਨਹੀਂ ਹੋ ਪਾਉਂਦੇ। ਲਾਸਟ ਵੀਡੀਓ ਤਾਂ ਅਸੀਂ ਵਿੱਚ ਦੇਖ ਰਹੇ ਸੀਗੇ, ਤੁਹਾਡੇ ਟੈਟੂ ਚੱਲ ਰਿਹਾ ਸੀਗਾ, ਤੁਸੀਂ ਆਪ ਹੀ ਹੱਥ ਫੜ ਉਹ ਮਸ਼ੀਨ ਲੈ ਕੇ ਆਪਣਾ ਟੈਟੂ ਆਪ ਕਰਨ ਲੱਗ ਗਏ।
ਆ ਮੈਂ ਇਹ ਚੀਜ਼ ਦੱਸਦਾ ਵਾਂ, ਪਿਛਲੇ ਮੇਰਾ ਇੰਟਰਵਿਊ ਹੋਇਆ ਸੀਗਾ, I think 2022 ਦੀ ਗੱਲ ਹੈ, ਉਦੋਂ ਮੇਰਾ ਪਹਿਲਾ ਇੰਟਰਵਿਊ ਹੋਇਆ ਸੀਗਾ ਤੇ ਉਹਨਾਂ ਨੇ ਆਖਿਆ ਸੀਗਾ ਕਿ ਤੁਸੀਂ ਐਕਸ ਟੈਟੂ ਤੁਸੀਂ ਕਰ ਸਕਦੇ ਹੋ ਕਿ ਜਿਹੜਾ ਕਿਸੇ ਨੇ ਨਾ ਕੀਤਾ ਹੋਵੇ, ਆਪਣੇ ਆਪ ਖੁਦ ਸੈਲਫ ਮੇਡ। ਤੇ ਉਹਦੇ ਲਈ ਮੇਰੇ ਸਟੂਡੈਂਟ ਸੀਗੇ, ਮੈਂ ਉਹਨਾਂ ਤੋਂ ਕਰਵਾਇਆ ਐਂਡ ਉਹਨਾਂ ਦਾ ਹੱਥ ਕੰਬਦਾ ਸੀ, ਡਰ ਰਹੇ ਸੀਗੇ ਕਿ ਆਈਜ਼ ਦੇ ਉੱਪਰ ਸੀਗਾ, ਇਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਡੈਡ ਕੀਤਾ। ਉਹ ਮੈਂ ਮਿਰਰ ਤੇ ਖੜ ਕੇ ਮੈਂ ਆਪ ਇੱਕ ਆਈਜ਼ ਬੰਦ ਕਰਕੇ ਤੇ ਆਪ ਟੈਟੂ ਡਰਾ ਕੀਤਾ ਵਾ ਤੇ ਬਹੁਤ ਹੀ ਵੱਡੀ ਗੱਲ ਹੋ ਗਈ ਸੀ ਉਹਨਾਂ ਲਈ।
ਇਹ ਵੈਸੇ ਲੁਧਿਆਣਾ ਪੰਜਾਬ ਦੇ ਵਿੱਚ ਪਹਿਲਾ ਟੈਟੂ ਲੱਗਦਾ ਜੇ ਕਿਸੇ ਨੇ ਆਈਜ਼ ਦੇ ਉੱਪਰ ਔਰ ਸੈਂਸਿਟਿਵ ਪਾਰਟ ਦੇ ਉੱਤੇ ਕੀਤਾ ਹੋਵੇ।
ਭਾਜੀ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੜੇ ਐਸੀ ਚੀਜ਼ਾਂ ਲੈ ਕੇ ਆਵਾਂਗੇ, ਠੀਕ ਹੈ। ਔਰ ਮੈਂ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਮੈਂ ਪੰਜਾਬ 'ਚ ਪਹਿਲੀ ਵਾਰ ਜਾਂ ਲੁਧਿਆਣੇ 'ਚ ਪਹਿਲੀ ਵਾਰ ਇਹ ਮਤਲਬ ਚੀਜ਼ ਲੈ ਕੇ ਆਵਾਂ, ਹਨਾ। ਜਿੱਦਾਂ ਮੇਰਾ ਸ਼ੌਂਕ ਸੀਗਾ, ਇਹ ਸ਼ੌਂਕ ਮੈਨੂੰ ਇੱਥੇ ਤੱਕ ਲੈ ਆਇਆ ਵਾ, ਮੈਨੂੰ ਭਰਾਵਾਂ ਦਾ ਪਿਆਰ ਮਿਲਦਾ ਪਿਆ ਵਾ, ਤਹਿ ਦਿਲੋਂ ਮੈਂ ਧੰਨਵਾਦ ਕਰਦਾ ਬਾਈ ਯਾਰ ਇਸ ਚੀਜ਼ ਦਾ।
ਭਾਜੀ, ਇੱਕ ਤੁਹਾਡੀ ਮਿਡਲ ਕਲਾਸ ਡਾਕੂਮੈਂਟਰੀ ਵੀ ਆਈ ਹੈ, ਉਹਦੇ ਬਾਰੇ ਦੱਸੋ ਸਾਡੀ ਆਡੀਅੰਸ ਨੂੰ।
ਮਿਡਲ ਕਲਾਸ ਜੋ ਕਿ ਵੀਰੇ ਸਾਰਿਆਂ ਦੀ ਜ਼ਿੰਦਗੀ ਹੈ, ਮਿਡਲ ਕਲਾਸ ਤੋਂ ਹੀ ਉੱਠ ਕੇ ਸਾਰੇ ਇਸ ਹਨਾ ਪ੍ਰਾਪਤੀ ਹੈ ਜਿਹੜੀ ਸਫਲਤਾ ਦੀ ਪ੍ਰਾਪਤੀ ਕੀਤੀ ਹੈ। ਔਰ ਮਿਡਲ ਕਲਾਸ ਮੂਵੀ ਜੋ ਮੇਰੀ ਡਾਕੂਮੈਂਟਰੀ ਦੇ ਉੱਪਰ, ਮੇਰੀ ਲਾਈਫ ਦੇ ਉੱਪਰ ਬਣੀ ਹੈ, ਮੇਰਾ ਉਹਦੇ ਵਿੱਚ ਮੇਰਾ ਬਚਪਨ, ਮੈਂ ਕੀ ਕੀ ਸਟਰਗਲ ਕੀਤਾ ਵਾ, ਮੇਰੇ ਮਾਤਾ ਪਿਤਾ, ਮੇਰੀ ਲਵ ਲਾਈਫ, ਮੇਰੇ ਦੋਸਤਾਂ ਦੀ ਹਨਾ ਦੋਸਤੀਆਂ ਹਨਾ, ਉਹ ਸਭ ਕੁਝ ਦਰਸਾਈ ਗਈ ਆ। ਔਰ ਮੈਂ ਕਹਿੰਦਾ ਅੱਜ ਦੀ ਯੂਥ ਨੂੰ ਇਸ ਨੂੰ ਦੇਖਣਾ ਚਾਹੀਦਾ ਵੀ ਹੈ, ਮਤਲਬ ਬਹੁਤ ਹੀ ਵਧੀਆ ਡਾਕੂਮੈਂਟਰੀ ਹੈ ਮਿਡਲ ਕਲਾਸ। ਇਸ ਚੀਜ਼ ਨੂੰ ਜ਼ਰੂਰ ਦੇਖਿਓ, YouTube channel Sai tattoo ਤੇ ਪਈ ਹੈ। ਬਾਕੀ ਮੈਂ ਬਹੁਤੀਆਂ ਗੱਲਾਂ ਮੈਂ ਖੋਲ ਨਹੀਂ ਸਕਦਾ, ਮੇਰੇ ਲਾਈਫ ਦੇ ਉੱਪਰ ਬਣੀ ਆ, ਤੇ ਇੱਕ ਵਾਰੀ ਦੇਖ ਕੇ ਹਨਾ ਤੁਹਾਨੂੰ ਅੰਦਾਜ਼ਾ ਆ ਜਾਊਗਾ।
ਬਾਕੀ ਭਾਜੀ, ਆਪਣੀ ਬ੍ਰਾਂਚਾਂ ਕਿੰਨੀਆਂ ਕੁ ਨੇ? ਸਾਈਂ ਜੀ ਟੈਟੂ ਦੇ ਨਾਮ ਤੇ ਆਪਣੀਆਂ ਹੋਰ ਕਿੰਨੀਆਂ ਬ੍ਰਾਂਚਾਂ ਹੈਗੀਆਂ ਨੇ ਔਰ ਕਿਹੜੇ ਕਿਹੜੇ ਏਰੀਆ ਦੇ ਵਿੱਚ ਨੇ?
ਭਾਜੀ, ਬ੍ਰਾਂਚਾਂ ਤੇ ਪੰਜ ਕੀਤੀਆਂ ਨੇ, ਹਨਾ, ਵੀ ਜਿਹੜੀ ਲੁਧਿਆਣੇ ਦੇ ਵਿੱਚ ਤਿੰਨ ਹੈਗੀਆਂ ਵਾ ਤੇ ਹੋਰ ਸਟੇਟਾਂ ਦੇ ਵਿੱਚ ਜਿਹੜੀ ਕਾਫੀ ਹਾਲਾਤਾਂ ਦੇ ਕਰਕੇ ਜਿੱਦਾਂ ਹਨਾ ਕਿਤੇ ਨਾ ਕਿਤੇ ਕਲੋਜ਼ ਵੀ ਕਰਨੀ ਪਈ ਹੈ, ਕਾਰਨ ਕਿ ਧੋਖਾ ਜਾਂ ਕਹਿ ਦੋ ਹਨਾ ਚੀਜ਼ਾਂ ਇਹ, ਚਲੋ ਉਸ ਚੀਜ਼ ਨੂੰ ਅੱਗੇ ਨਹੀਂ ਲੈ ਕੇ ਆਉਂਦੇ। ਚੜ੍ਹਦੀ ਕਲਾ 'ਚ ਰਹਿਣ ਯਾਰ ਜਿਨ੍ਹਾਂ ਨੇ ਵੀ ਆਪਣਾ ਇਹੋ ਜਿਹੇ ਵਾਕਿਆ ਕਾਰੇ ਕੀਤੇ ਹੈਗੇ ਆ, ਲੇਕਿਨ ਹਾਂ, ਪਰਮਾਤਮਾ ਨੇ ਮੇਰੀ ਬਾਂਹ ਹਜੇ ਤੱਕ ਨਹੀਂ ਛੱਡੀ ਹੈਗੀ, ਮੈਂ ਬਹੁਤ ਅੱਗੇ ਤੱਕ ਜਾਣਾ ਹਜੇ।
ਬਾਕੀ ਅੱਗੇ ਆਉਣ ਵਾਲੇ ਸਮਿਆਂ ਦੇ ਲਈ ਕਿਹੜੇ ਕਿਹੜੇ ਨਵੇਂ ਟੈਟੂ ਲੈ ਕੇ ਆ ਰਹੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਬ੍ਰਦਰ ਸਿਨੈਰੀਓ ਹੀ ਪਲਟ ਜਾਣਾ ਮੈਨੂੰ ਲੱਗਦਾ ਹੈ ਕਿ ਟੈਟੂ ਇੰਡਸਟਰੀ ਦਾ, ਕਿਉਂਕਿ ਟੈਟੂ ਇੰਡਸਟਰੀ ਬਹੁਤ ਅੱਗੇ ਤੱਕ ਜਾ ਰਹੀ ਹੈ, ਬਹੁਤ ਅੱਗੇ ਤੱਕ ਜਾ ਰਹੀ ਹੈ। ਐਜ਼ ਅ ਟੈਟੂ ਆਰਟਿਸਟ ਖੁਦ ਸੈਲੀਬ੍ਰਿਟੀ ਦੇ ਰੂਪ 'ਚ ਮੂਹਰੇ ਆਉਂਦੇ ਪਏ ਨੇ ਔਰ ਬਹੁਤ ਅੱਗੇ ਤੱਕ, ਮਤਲਬ ਕਹਿਣ ਦਾ ਭਾਵ ਆ ਕਿ ਸਾਡੇ ਸਟੂਡੀਓ ਦੇ ਵਿੱਚ, ਸਾਈਂ ਜੀ ਟੈਟੂ ਸਟੂਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਇੱਦਾਂ ਦਾ ਦੇਖਣ ਨੂੰ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਵੇਟ ਕਰਿਓ।
ਬਾਕੀ ਅਸੀਂ ਤੁਹਾਡੇ ਗਾਣੇ ਵੀ ਸੁਣੇ ਆ, ਤੁਹਾਡੇ ਗਾਣੇ ਵੀ ਆਏ ਬਹੁਤ ਵਧੀਆ, ਰੈਪ ਸਾਊਂਡ ਦੇ ਵਿੱਚ ਕਰ ਰਹੇਗੇ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਸੀ। ਜੇ ਪੋਸੀਬਲ ਹੋਵੇ ਤਾਂ ਦੋ ਲਾਈਨਾਂ ਇਸ ਵਕਤ ਸੁਣਾ ਸਕੋ।
ਮੇਰੇ ਵੀਰ ਭਾਈ I think ਜਿਹੜੇ ਮੇਰੇ ਤੋਂ ਨਾਰਾਜ਼ ਆ ਸ਼ੁਰੂ ਤੋਂ ਹੀ, ਉਹ ਸ਼ਾਇਦ ਗੁੱਸਾ ਕਰ ਜਾਣਗੇ ਇਸ ਚੀਜ਼ ਨੂੰ ਲੈ ਕੇ। ਹਾਂ ਬਈ, ਵਿਲਨ ਰੈਪ ਆਇਆ ਮੇਰਾ, ਵਿੱਚ Song ਆਇਆ, ਦਾ ਲਾਸਟ ਟਾਕ ਆਇਆ, ਇਸ ਚੀਜ਼ ਨੂੰ ਜ਼ਰੂਰ YouTube, ਮੈਂ ਕਹਿੰਦਾ ਕਿ YouTube ਤੇ ਸੁਣ ਲੈਣ ਦਿਓ ਇਹਨਾਂ ਨੂੰ, ਹਨਾ।
ਬਿਲਕੁਲ।
ਤੇ ਕੁਝ ਐਸੀਆਂ ਗੱਲਾਂ ਵੀ ਹੈਗੀਆਂ ਯਾਰ ਜਿਹੜੀਆਂ ਹਨਾ ਵੀ ਹਲੇ ਵੋਕਲ ਦੇ ਤੌਰ ਤੇ ਨਹੀਂ ਕਹਿ ਪਾਵਾਂਗੇ।
ਇੱਕ ਵਾਰੀ ਫਿਰ ਆਪਣੇ YouTube channel ਦਾ ਦੱਸੋ ਨਾਮ, ਤਾਂ ਕਿ ਉਹ ਜਾ ਕੇ ਉੱਥੇ ਸੁਣਨ।
ਬ੍ਰਦਰ, ਜੇ ਸਾਡੇ ਜਿਹੜੇ Song ਆ, ਉਹ ਸਾਡੇ ਜਿਹੜੇ ਮਿਡਲ ਕਲਾਸ ਵੈਬ ਸੀਰੀਜ਼ ਹੈ, ਤਿੰਨ ਭਾਗ ਉਹਦੇ ਜਿਹੜੇ ਆ ਚੁੱਕੇ ਨੇ, ਸਾਈਂ ਜੀ ਟੈਟੂ ਕਰਕੇ ਨਾ, ਜੋ ਸਰਚ ਕਰੋਗੇ ਤਾਂ ਤੁਸੀਂ ਆ ਜਾਏਗਾ ਔਰ ਉੱਥੇ ਮੇਰੇ Song ਔਰ ਜਿਹੜੀ ਮਿਡਲ ਕਲਾਸ ਹੈ ਵੈਬ ਸੀਰੀਜ਼, ਉਹ ਦੇਖਣ ਨੂੰ ਮਿਲ ਜਾਏਗੀ।
ਬਾਕੀ ਲੋਕੀ ਛੋਟੇ ਛੋਟੀਆਂ ਨੱਥੀਆਂ ਪਾਉਂਦੇ ਆ, ਤੁਸੀਂ ਬਹੁਤ ਹੀ ਵੱਡੇ ਸਾਈਜ਼ ਦੇ ਵਿੱਚ ਪਵਾਈਆਂ ਹੋਈਆਂ, ਇਹਦਾ ਰਾਜ਼ ਦੱਸੋ।
ਇਹਨੂੰ ਬ੍ਰਦਰ ਨੂੰ ਟਨਲ ਪੀਅਰਸਿੰਗ ਕਹਿੰਦੇ ਆ ਔਰ ਮੈਨੂੰ ਬੋਡੀ ਮੋਡੀਫਾਈ ਕਰਨ ਦਾ ਬਹੁਤ ਸ਼ੌਂਕ ਹੈ ਔਰ ਜਿਸ ਦੇ ਵਿੱਚ ਇਹਨੂੰ ਕਹਿੰਦੇ ਕਿ ਇੱਕ ਪੀੜਾ ਲੈਣ ਤੋਂ ਬਾਅਦ, ਇੱਕ ਦਰਦ ਤੋਂ ਬਾਅਦ ਖੁਸ਼ੀਆਂ ਆਉਂਦੀਆਂ ਵਾ, ਇੱਕ ਰੋਣ ਤੋਂ ਬਾਅਦ ਹੱਸਣਾ ਹੁੰਦਾ, ਹੱਸਣ ਤੋਂ ਬਾਅਦ ਰੋਣਾ ਹੁੰਦਾ ਵਾ। ਇਸੇ ਪ੍ਰਕਾਰ ਮੈਂ ਜਿਹੜੇ ਟੈਟੂ ਕੀਤੇ, ਜਿਹੜਾ ਮੈਂ ਆਪਣੇ ਬੋਡੀ ਤੇ ਦਰਦ ਹੰਢਾਇਆ, ਅੱਜ ਵਧੀਆ ਵਧੀਆ ਮਾਣ ਫੀਲ ਕਰ ਰਿਹਾ ਬਾਬੇ।
ਇੱਕ 13 ਨੰਬਰ ਜੋ ਤੁਹਾਡੀ ਜ਼ਿੰਦਗੀ ਦੇ ਨਾਲ ਬਹੁਤ ਹੀ ਜ਼ਿਆਦਾ ਜੁੜਿਆ ਹੋਇਆ ਵਾ। ਅੱਜ ਇਤਫਾਕ ਨਾਲ ਦੇਖਿਆ ਜਾਵੇ ਤਾਂ ਆਪਾਂ ਨੂੰ 13 ਤਰੀਕ ਹੀ ਆਪਾਂ ਇਕੱਠੇ ਬੈਠੇ, ਆਪਾਂ ਨੂੰ ਇਹ ਇੰਟਰਵਿਊ ਦਾ ਮੌਕਾ ਮਿਲਿਆ।
ਅੱਜ ਬਿਲਕੁਲ, ਅੱਜ ਹਾਂ 13 ਤਰੀਕ ਹੈ ਤੇ 13 ਤਰੀਕ ਦਾ ਅੰਕੜਾ ਮੇਰੇ ਨਾਲ ਬਹੁਤ ਜੁੜਿਆ ਹੋਇਆ ਵੀਰੇ, ਬਹੁਤ। ਮੇਰੇ ਫਾਦਰ ਸਾਹਿਬ ਦਾ ਜਿਹੜਾ ਐਕਸੀਡੈਂਟ ਹੋਇਆ ਸੀਗਾ ਪਹਿਲਾਂ, ਉਹ 13 ਤਰੀਕ ਨੂੰ ਹੋਇਆ ਸੀਗਾ 2003, 2016 ਨੂੰ ਉਹਨਾਂ ਦੀ ਡੈਥ ਹੁੰਦੀ ਹੈ 13 ਸਾਲਾਂ ਬਾਅਦ, 13 ਤਰੀਕ ਨੂੰ, 13 ਨਵੰਬਰ ਨੂੰ ਕਰਕੇ। ਔਰ 13 ਤਰੀਕ ਨੂੰ ਹੀ ਮੇਰਾ ਇੱਕ ਮੈਨੂੰ ਪਿਆਰ ਚਾਹੁੰਦਾ ਸੀਗਾ, ਜੋ ਫੈਨ ਸੀਗਾ, ਉਹਦੀ ਡੈਥ ਹੁੰਦੀ ਹੈ। ਮੇਰੀ ਮੂਵੀ ਦੀ ਜਿਹੜੀ ਸ਼ੂਟਿੰਗ ਹੁੰਦੀ ਹੈ 13 ਤਰੀਕ ਨੂੰ ਹੁੰਦੀ ਹੈ ਔਰ ਰਾਜੇ ਦੀ ਜਿਹੜੀ ਇੰਟਰਵਿਊ ਹੁੰਦੀ ਹੈ ਉਹ ਵੀ 13 ਤਰੀਕ ਨੂੰ ਹੁੰਦੀ ਹੈ।
ਇੱਕ ਟੈਟੂ ਨਜ਼ਰ ਆ ਰਿਹਾ ਸਾਨੂੰ, ਟਰਸਟ ਨੋ ਵਨ।
ਵਰੁਣ ਸ਼ਰਮਾ ਕਿਹਦੇ ਤੇ ਟਰਸਟ ਕਰਦਾ ਹੈ?
ਵਰੁਣ ਸ਼ਰਮਾ ਸਿਰਫ ਉਸ ਖੁਦਾ ਤੇ ਟਰਸਟ ਕਰਦਾ, ਉਸ ਪਰਮਾਤਮਾ ਤੇ ਟਰਸਟ ਕਰਦਾ ਵਾ ਔਰ ਕਿਸੇ ਤੇ ਟਰਸਟ ਨਹੀਂ ਹੈ। ਹਾਂ, ਇਹ ਕਹਿ ਸਕਦੇ ਕਿ ਇਸ ਦੁਨੀਆ ਦੇ ਵਿੱਚ ਵਿਚਰਨ ਲਈ ਸਾਨੂੰ ਕਿਸੇ ਨਾ ਕਿਸੇ ਪਾਸੇ ਭਰੋਸਾ ਰੱਖਣਾ ਪੈਂਦਾ ਵਾ, ਲੇਕਿਨ ਹਾਂ, ਜੇ ਭਰੋਸਾ ਹੈਗਾ ਸਿਰਫ ਪਰਮਾਤਮਾ ਸੱਚਾ ਬਾਦਸ਼ਾਹ ਤੇ, ਹੋਰ ਕਿਸੇ ਤੇ ਵੀ ਨਹੀਂ ਹੈਗਾ।
ਜੋ ਸਟੂਡੈਂਟ ਤੁਹਾਡੇ ਤੋਂ ਸਿੱਖਦੇ ਨੇ, ਉਹ ਕਿੰਨੇ ਕੁ ਸਟੂਡੈਂਟ ਹੈ ਜਾਂ ਕਿੰਨੇ ਕੁ ਸਿੱਖ ਕੇ ਅੱਗੇ ਆਪਦੀ ਰੋਜੀ ਰੋਟੀ ਚਲਾ ਰਹੇ ਆ?
ਭਾਜੀ, ਸਿੱਧੀ ਜੀ ਗੱਲ ਆ, ਅੱਧਾ ਲੁਧਿਆਣਾ ਹੀ ਮੇਰੇ ਸਟੂਡੈਂਟ ਨਾਲ ਹੀ ਭਰਿਆ ਹੋਇਆ ਵਾ।
ਕਿਆ ਬਾਤ ਹੈ। ਬਾਕੀ ਵਰੁਣ ਸ਼ਰਮਾ ਦੇ ਅੱਗੇ ਆਉਣ ਵਾਲੇ ਪ੍ਰੋਜੈਕਟ, ਜਿਵੇਂ ਕਿ ਵਰੁਣ ਸ਼ਰਮਾ ਗਾਣਿਆਂ ਦੇ ਵਿੱਚ ਆ ਰਹੇ ਨੇ, ਅੱਗੇ ਹੁਣ ਹੋਰ ਕੀ ਚਾਹੁੰਦੇ ਆ? ਵਰੁਣ ਸ਼ਰਮਾ ਦੀ ਹੋਰ ਕੀ ਹੋਪ ਹੈ, ਕੀ ਚਾਹੁੰਦੇ ਨੇ ਹੋਰ?
ਵੱਡੇ ਪਰਦੇ ਤੇ ਦਿਖਾਂਗੇ ਤੁਹਾਨੂੰ, ਵੱਡੇ ਪਰਦੇ ਤੇ ਦਿਖਾਂਗੇ, ਵਧੀਆ ਲੁੱਕ ਤੇ ਲੈ ਕੇ ਆਵਾਂਗੇ, ਸਿਨੈਰੀਓ ਪਲਟ ਦੇਵਾਂਗੇ ਸਾਰਾ ਇੰਡਸਟਰੀ ਦਾ।
ਜਦੋਂ ਵਰੁਣ ਸ਼ਰਮਾ ਨਿਕਲਦੇ ਆ ਹੁਣ ਅੱਜ ਦੇ ਸਮੇਂ ਦੇ ਵਿੱਚ ਸਾਈਂ ਜੀ ਟੈਟੂ ਵਾਲਾ, ਹੁਣ ਵਰੁਣ ਸ਼ਰਮਾ ਦੇ ਨਾਮ ਤੇ ਘੱਟ, ਸਾਈਂ ਜੀ ਟੈਟੂ ਵਾਲਾ ਦੇ ਨਾਮ ਤੇ ਜ਼ਿਆਦਾ ਲੋਕ ਜਾਣਦੇ ਆ।
ਅੱਛਾ, ਇਹਦੇ ਵਿੱਚ ਵੀ ਇੱਕ ਵਾਕਿਆ ਹੋਇਆ ਸੀ ਵੀਰੇ। ਵਰੁਣ ਸ਼ਰਮਾ ਤਾਂ ਚਲੋ ਹੈ, ਬਟ ਸਾਈਂ ਟੈਟੂ ਵਾਲਾ ਨਾਮ ਇੱਥੋਂ ਪਿਆ ਕਿ ਮੈਂ ਕਾਰ 'ਚ ਜਾ ਰਿਹਾ ਸੀ, ਇੱਕ ਵਾਰ ਨਹੀਂ, ਬਹੁਤ ਵਾਰ ਹੋ ਚੁੱਕਾ ਇਹ ਚੀਜ਼। ਮੈਂ ਇੱਕ ਛੋਟਾ ਵਾਕਿਆ ਤੁਹਾਨੂੰ ਦੱਸਦਾ। ਉਹ ਇੱਕ ਨਾ ਆਪਣਾ ਭੈਣ ਤੇ ਭਾਈ ਆਪਣਾ ਆ ਰਹੇ ਸੀਗੇ ਇੱਦਾਂ ਨਾ, ਮੁੰਡੇ ਕੁੜੀਆਂ ਜਿੱਦਾਂ ਭੈਣ ਭਰਾ ਸੀਗੇ ਦੋਨੋਂ, ਤੇ ਪਿੱਛੇ ਪਿੱਛੇ ਕਾਰ ਦੇ ਲੱਗੇ ਰਹੇ, ਲੱਗੇ ਰਹੇ, ਤੇ ਉਹ ਪਿੱਛੋਂ ਆਵਾਜ਼, ਮੈਂ ਸ਼ੀਸ਼ਾ ਡਾਊਨ ਕੀਤਾ, ਕਹਿੰਦੇ ਉਹ ਸਾਈਂ ਟੈਟੂ ਵਾਲਾ, ਤੇ ਜਾਣਦੀ ਨਹੀਂ ਇਹਨੂੰ, ਮੈਂ ਫੋਟੋ ਖਿਚਾਣੀ ਇਹਦੇ ਨਾਲ। ਉਹ ਮੈਂ ਗੱਡੀ ਰੋਕੀ, ਫੋਟੋ ਖਿਚਾਈ, ਬਹੁਤ ਭੈਣ ਭਾਈਆਂ ਨੇ ਪਿਆਰ ਦਿੱਤਾ ਹਨਾ, ਤੇ ਉਹ ਵਾਕਿਏ ਤੋਂ ਮੈਂ ਸਾਈਂ ਟੈਟੂ ਵਾਲਾ ਨਾਮ ਇਹਨੂੰ ਘੋਸ਼ਿਤ ਕਰਤਾ ਕਿ ਭਾਈ ਇਹ ਓਕੇ।
ਬਾਕੀ ਆਪਣੇ ਚਾਹਣ ਵਾਲਿਆਂ ਦੇ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਚਾਹਣ ਵਾਲਿਆਂ ਲਈ ਵੀਰੇ ਮੇਰਾ ਇਹੀ ਸੁਨੇਹਾ ਹੈਗਾ ਹੈ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਬਾਈ, ਦਿਲੋਂ ਪਿਆਰ ਕਰਦਾ ਹਾਂ, ਦਿਲੋਂ ਧੰਨਵਾਦ ਵੀ ਕਹਿੰਦਾ ਕਿ ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਏ ਹੋ, ਇਸ ਨਿਮਾਣੇ ਜਿਹੇ ਬੰਦੇ ਨੂੰ ਤੁਸੀਂ ਇੱਥੇ ਤੱਕ ਲੈ ਕੇ ਆਏ ਕਿ ਤੁਸੀਂ ਅੱਜ ਮੈਨੂੰ ਸੁਣਦੇ ਪਏ ਹੋ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਔਰ ਬਾਈ ਮੈਂ ਤੁਹਾਨੂੰ ਇੱਕ ਹੋਰ ਮੈਂ ਆਪਣੇ ਸੁਨੇਹੇ ਦੇ ਵਿੱਚ ਗੱਲ ਕਹਿਣਾ ਚਾਹੁੰਦਾ ਆਪਣੇ ਭੈਣਾਂ ਤੇ ਭਰਾਵਾਂ ਨੂੰ ਕਿ ਕਦੀ ਵੀ ਹਾਰਨਾ ਨਹੀਂ ਹੈਗਾ, ਕਦੇ ਵੀ ਟੁੱਟਣਾ ਨਹੀਂ ਹੈਗਾ। ਔਰ ਜੋ ਤੁਸੀਂ ਚੀਜ਼ ਕਰਨ ਲਈ ਅੱਗੇ ਵੱਧ ਰਹੇ ਹੋ, ਕਦੀ ਆਪਣੇ ਉੱਪਰ ਸ਼ੱਕ ਨਹੀਂ ਕਰਨਾ ਹੈਗਾ। ਔਰ ਜ਼ਿੰਦਗੀ 'ਚ ਕਦੀ ਕਿਸੇ ਵਰਗਾ ਨਹੀਂ ਬਣਨਾ ਹੈਗਾ, ਸਿਰਫ ਆਪਣੇ ਆਪ ਵਰਗਾ ਬਣਨਾ ਹੈਗਾ। ਜ਼ਿੰਦਗੀ ਸਫਲ ਹੋ ਜਾਏਗੀ, ਪਰਮਾਤਮਾ ਸਾਥ ਦਿੰਦਾ ਵਾ।
ਬਾਕੀ ਭਾਜੀ, ਜੋ ਨਾ ਪਸੰਦ ਕਰਦੇ ਆ, ਉਹਨਾਂ ਲਈ ਕੋਈ ਸੁਨੇਹਾ?
ਨਾ ਪਸੰਦ ਵਾਲੀ ਗੱਲ ਤਾਂ ਬਾਈ ਏਦਾਂ ਵਾ ਕਿ ਜਿਹੜੇ ਕਹਿੰਦੇ ਹੇਟਰ ਕਹਿੰਦੇ ਜਿੱਦਾਂ, ਹਾਂ, ਜਿਵੇਂ ਕਮੈਂਟ ਕਮੁੰਟ ਬਾਬੇ ਬਹੁਤ ਆਉਂਦੇ ਆ। ਮੈਂ ਤੁਹਾਨੂੰ ਵੀ ਬੜਾ ਪਿਆਰ ਕਰਦਾ ਬਾਈ, ਮੈਂ ਕਈ ਵਾਰ ਹੱਸ ਪੈਂਦਾ ਯਾਰ ਤੁਹਾਡੇ ਖੁਦ ਦੇ ਕਮੈਂਟ ਦੇਖ ਦੇਖ ਕੇ, ਉਹ ਐਸੇ ਐਸੇ ਕਮੈਂਟ ਹੁੰਦੇ ਬਾਈ। ਮੈਂ ਯਾਰ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਯਾਰ ਕਾਮਯਾਬੀ ਨੂੰ ਦੇਖ ਕੇ ਸੜੀਦਾ ਨਹੀਂ ਹੁੰਦਾ, ਕਾਮਯਾਬੀ ਪ੍ਰਾਪਤ ਕਰੀਦੀ ਹੁੰਦੀ ਹੈ। ਮੈਂ ਵੀ ਇਹੀ ਚਾਹੁੰਦਾ ਹੈਗਾ ਕਿ ਤੁਸੀਂ ਵੀ ਬਹੁਤ ਅੱਗੇ ਤੱਕ ਜਾਓ ਔਰ ਇੱਕ ਟਾਈਮ 'ਚ ਯਾਰ ਬੱਬੇ ਇਹ ਵੀ ਆਪਣੇ ਹੀ ਹੋ ਜਾਣੇ ਯਾਰ, ਇਹ ਵੀ ਆਪਣੇ ਹੀ ਹੋਈ ਆ।
ਬਿਲਕੁਲ।
ਹੈਗੇ ਵੀ ਆਪਣੇ, ਹੋ ਵੀ ਆਪਣੇ ਹੀ ਜਾਣੇ ਆ ਇਹ।
ਬਾਕੀ ਤੁਸੀਂ ਜੋ ਇਸ ਮੁਕਾਮ ਨੂੰ ਪਾਇਆ, ਉਹਦੇ ਲਈ ਅਸੀਂ ਦੋ ਲਾਈਨਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਭਰਾ ਨੇ ਬਹੁਤ ਮਿਹਨਤ ਕੀਤੀ ਕਿ ਉਹ ਇਸ ਮੁਕਾਮ ਤੇ ਆਇਆ ਵਾ, ਕਿਉਂਕਿ ਦੇਖਣ ਵਾਲੇ ਬਹੁਤ ਕੁਝ ਕਹਿ ਦਿੰਦੇ ਆ ਕਿ ਨਹੀਂ, ਇਹਦਾ ਤੁੱਕਾ ਲੱਗ ਗਿਆ, ਇਹ ਤਾਂ ਚਾਂਦੀ ਦਾ ਚਮਚ ਲੈ ਕੇ ਪੈਦਾ ਹੋਏਗਾ, ਪਰ ਇਹ ਗੱਲਾਂ ਸੱਚ ਨਹੀਂ ਹੈ। ਜਿਹਨੇ ਆਪਣੇ ਤਨ ਤੇ ਹੰਢਾਈਆਂ ਨੇ, ਉਹੀ ਜਾਣਦਾ ਵਾ। ਬਾਕੀ ਭਰਾ ਦੇ ਲਈ ਦੋ ਲਾਈਨਾਂ ਨੇ। ਕਹਿੰਦਾ, "ए मंजिल तू नहीं जानती कि मैंने तुझे कैसे पाया है।
क्या बात।
ए मंजिल तू नहीं जानती कि मैंने तुझे कैसे पाया है, कांटों पर चला हूं तब जाकर तूने मुझे सीने से लगाया है। हजारों ख्वाब थे मेरे जिनको मैंने अपने ही हाथों से कफन में दफनाया है। ए मंजिल तू नहीं जानती कि मैंने तुझे कैसे पाया है, ए मंजिल तू नहीं जानती कि मैंने तुझे कैसे पाया है।"
क्या बात है। ਤੇ ਬ੍ਰਦਰ ਦਾ ਚੈਨਲ ਹੈਗਾ ਆਪਣਾ ਅਨਮੋਲ ਸੱਚਰ।
ਸੱਚਰ।
ਤੇ ਵੀਰੇ ਹੋਣਾਂ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਵੀਰਾ ਸਟੋਰੀਆਂ ਬਹੁਤ ਵਧੀਆ ਅੱਗੇ ਤੱਕ ਲੈ ਕੇ ਆਊਗਾ। ਤੇ ਇਦਾਂ ਹੀ ਬਾਈ ਨਾਲ ਜੁੜੇ ਰਹੋ, ਬਹੁਤ ਵਧੀਆ ਵਧੀਆ ਸਟੋਰੀਆਂ, ਮੋਟੀਵੇਸ਼ਨ ਦੇ ਉੱਪਰ ਸਟੋਰੀਆਂ ਬਾਈ ਅੱਗੇ ਲੈ ਕੇ ਆਉਂਦਾ ਰਹੇਗਾ। ਇਹਦੇ ਲਈ ਤਾਂ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜਰੂਰ ਬਾਈ ਲਈ ਦਬਾ ਦਿਓ, ਤਾਂ ਕਿ ਵਧੀਆ ਵਧੀਆ ਮੋਟੀਵੇਸ਼ਨ ਦੇ ਨਾਲ ਤੁਸੀਂ ਅੱਗੇ ਵਧ ਸਕੋ। ਧੰਨਵਾਦ।
ਬਾਕੀ YouTube family ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹ ਸਾਡੀ ਵੀਡੀਓਜ਼ ਨੂੰ ਦੇਖਦੇ ਆ ਔਰ ਸਾਨੂੰ ਪਿਆਰ ਦਿੰਦੇ ਆ, ਭਾਜੀ ਉਹਨਾਂ ਨੂੰ ਪਿਆਰ ਦਿੰਦੇ ਨੇ। ਬਾਕੀ ਇਦਾਂ ਹੀ ਜੁੜੇ ਰਹੀਓ ਔਰ ਆਪਣੀ ਸਪੋਰਟ ਸਾਨੂੰ ਦਿੰਦੇ ਰਹੀਓ। ਆਉਣ ਵਾਲੇ ਸਮੇਂ ਦੇ ਵਿੱਚ ਵਰੁਣ ਭਾਜੀ, ਜੋ ਕਿ ਤੁਹਾਡੇ ਪਿਆਰੇ ਸਾਈਂ ਜੀ ਟੈਟੂਆ ਵਾਲੇ, ਅੱਗੇ ਆ ਕੇ ਹੋਰ ਬਹੁਤ ਸਾਰੇ ਕਨਸੈਪਟ ਲੈ ਕੇ ਆ ਰਹੇ ਨੇ, ਬਹੁਤ ਵਧੀਆ ਵਧੀਆ ਟੈਟੂ ਲੈ ਕੇ ਆ ਰਹੇ ਨੇ, ਜੋ ਕਿ ਇਨ ਫਿਊਚਰ ਤੁਸੀਂ ਆਪਣੇ ਉੱਪਰ ਕਰਵਾ ਸਕਦੇ ਹੋ। ਬਾਕੀ ਜੁੜੇ ਰਹੋ, ਬਣੇ ਰਹੋ। Love you. Okay.